ਆਸਟ੍ਰੇਲੀਆ ਦੇ ਵਿੱਚ ਪੰਜਾਬ ਦੇ ਨੌਜਵਾਨ ਦੀ ਸੜਕੀ ਹਾਦਸੇ ਵਿੱਚ ਜਾਨ ਚਲੀ ਗਈ ਹੈ ਆਸਟ੍ਰੇਲੀਆ ਦੇ ਵਿੱਚ ਦਰਦਨਾਕ ਹਾਦਸਾ ਵਾਪਰਦਾ ਹੈ ਜਿਸ ਦੇ ਵਿੱਚ ਪਿੰਡ ਰਾਮ ਖਾਰਾ ਦਾ ਇੱਕ ਟਰੱਕ ਡਰਾਈਵਰ ਨੌਜਵਾਨ ਜਿਸ ਦੀ ਮੌਤ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ ਦੱਸਿਆ ਜਾ ਰਿਹਾ ਹੈ ਕਿ ਹਾਦਸਾ ਇਨਾ ਭਿਆਨਕ ਸੀ ਕਿ ਜਦੋਂ ਟਰੱਕ ਪਲਟਿਆ ਤਾਂ ਉਸ ਦੇ ਵਿੱਚ ਅੱਗ ਲੱਗੀ ਹੈ ਤੇ ਮੁੰਡੇ ਦੀ ਮੌਕੇ ਤੇ ਜਾਨ ਚਲੀ ਗਈ ਹੈ ਤੇ ਦੱਸਿਆ ਗਿਆ ਹੈ ਕਿ ਭਾਰਤ-ਪਾਕਿਸਤਾਨ ਸਰਹੱਦ ਦੇ ਨੇੜੇ ਖੇਮਕਰਨ ਦੇ ਕੋਲ ਰਾਮਖਾਰਾ ਪਿੰਡ ਜਿੱਥੋਂ ਦਾ ਵਸਨੀਕ ਨਿਰਮਲ ਸਿੰਘ ਜਿਸ ਦਾ ਸੁਪੁੱਤਰ ਅਸ਼ਪ੍ਰੀਤ ਸਿੰਘ 23 ਸਾਲ ਦਾ ਇਹ ਨੌਜਵਾਨ ਕੁਸਮਾ ਪਹਿਲਾਂ ਹੀ ਪੜ੍ਹਾਈ ਦੇ ਲਈ ਆਸਟ੍ਰੇਲੀਆ ਦੇ ਪਰਤ ਗਿਆ ਸੀ ਤੇ ਉਥੇ ਹੀ ਇੱਕ ਸੜਕੀ ਹਾਦਸੇ ਦੇ ਵਿੱਚ ਇਸ ਦੀ ਜਾਨ ਗਈ ਹੈ ਟਰੱਕ ਚਲਾ ਰਿਆ ਸੀ ਮੁੰਡਾ ਤੇ ਅਚਾਨਕ ਟਾਇਰ ਫਟਣ ਦੇ ਨਾਲ ਟਰੱਕ ਪਲਟਿਆ ਤੇ ਪਲਟਣ ਦੇ ਦਰਮਿਆਨ ਇਸ ਵਿੱਚ ਅੱਨੀ ਭਿਆਨਕ ਅੱਗ ਲੱਗੀ ਹੈ ਕਿ ਮੁੰਡੇ ਦੀ ਮੌਕੇ ਤੇ ਜਾਨ ਚਲੀ ਗਈ ਹੈ ਹਾਦਸੇ ਤੋਂ ਬਾਅਦ ਪਰਿਵਾਰਕ ਮੈਂਬਰ ਇਸ ਵੇਲੇ ਸਦਮੇ ਦੇ ਵਿੱਚ ਨੇ ਤੇ ਉਧਰ ਪਰਿਵਾਰਕ ਮੈਂਬਰਾਂ ਨੇ ਮ੍ਰਿਤਕ ਦੇ ਭਾਰਤ ਲਿਉਣ ਦੀ ਮੰਗ ਕੀਤੀ ਹੈ ਇਹ ਸਾਡਾ ਸਾਡੇ ਪਰਿਵਾਰ ਦਾ ਸਾਡੇ ਹੱਥਾਂ 'ਚ ਹੀ ਪਲਿਆ ਛੋਟਾ ਛੋਟਾ ਜਿਹਾ ਸੀ ਤੇ ਪੜਾ ਲਿਖਾ ਕੇ ਜਿੱਦਾਂ ਲੋਕੀ ਬਾਹਰ ਜਾਂਦੇ ਉਤਨਾ ਹੀ ਇਹ ਵੀ ਬੱਚਾ ਬਹੁਤ ਇੰਟੈਲੀਜੈਂਟ ਸੀ ਇਹ ਆਸਟ੍ਰੇਲੀਆ ਪਰਸ ਦੇ ਵਿੱਚ ਇਹ ਆਪਣਾ ਪੜ੍ਹਾਈ ਪੂਰੀ ਕਰਕੇ ਤੇ ਆਪਦਾ ਕੰਮ ਕਰ ਰਿਆ ਸੀ ਤੇ ਟਰੱਕ ਚਲਾ ਰਿਆ ਸੀ ਟਰੱਕ ਦਾ ਟਾਇਰ ਫਟਣ ਨਾਲ ਮਤਲਬ ਐਡਾ ਸੋਹਣਾ ਨੌਜਵਾਨ ਜਿਹੜਾ ਨਾਲ ਹੀ ਟਰੱਕ ਨੂੰ ਅੱਗ ਲੱਗ ਗਈ ਤੇ ਇਹ ਬਹੁਤ ਦੁਖਦਾਈ ਘਟਨਾ ਤੇ ਸਾਡੇ ਸਾਰੇ ਇਲਾਕੇ ਦੇ ਵਿੱਚ ਇਹ ਸੋਗ ਦੀ ਲਹਿਰ ਜਿਹੜੀ ਆ ਉਹ ਫੈਲੀ ਪਈ ਆ ਕਿਉਂਕਿ ਸਾਡੇ ਹੱਥਾਂ ਸਾਰਿਆਂ ਦੇ ਜੋ ਪਲਿਆ ਤੇ ਜਵਾਨ ਹੋਇਆ ਤੇ ਬਾਹਰ ਗਿਆ ਬਹੁਤ ਮਾਰੀ ਘਟਨਾ ਹੋਈ ਆ ਤੇ ਸਾਰਾ ਖੈਰੇ ਪਰਿਵਾਰ ਨੂੰ ਕੀ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਬੜਾ ਦੁੱਖ ਆ ਜਿਹੜਾ ਨਾਂ ਪੂਰਾ ਹੋਣ ਵਾਲਾ ਆ ਕਟਾ ਪਿਆਸਾਂ ਉਹਦੇ ਜੱਟਪੌੜੀ ਵਸ ਕੀ ਸੀ ਉੱਥੇ ਉਹਦੇ ਮਾਤਾ ਪਿਤਾ ਵੀ ਚਲੇ ਗਏ ਨੇ ਜੀ ਹਜੇ ਡੀਐਨਏ ਟੈਸਟ ਹੋਊਗਾ ਕਿਉਂਕਿ ਬਰਨ ਹੋ ਗਈ ਆ ਟਰੱਕ ਦੇ ਵਿੱਚ ਬੋਡੀ ਤੇ ਜੋ ਉਹਨਾਂ ਸਰਕਾਰਾਂ ਦੇ ਰੂਲ ਨੇ ਉਹ ਉਸੇ ਤਰੀਕੇ ਦੇ ਨਾਲ ਉਹ ਡੀਐਨਏ ਕਰਕੇ ਤੇ ਪਰਿਵਾਰ ਦੇ ਹਵਾਲੇ ਜਿਹੜੀ ਆ ਬੋਡੀ ਕਰਨਗੇ ਤੇ ਫਿਰ ਇਸ ਕਰਕੇ ਬਰਨ ਹੋਈ ਕਰਕੇ ਸਰਕਾਰ ਜਿਹੜਾ ਉੱਥੇ ਹੀ ਹੋਊਗਾ ਤੇ ਬਾਕੀ ਪਰਿਵਾਰ ਜਿਹੜਾ ਇੱਥੇ ਆ ਤੇ ਭੋਗ ਜਿਹੜਾ ਇੱਥੇ ਪਾਈ ਜਾਣਗੇ। ਮੈਂ ਜੀ ਸਵਿੰਦਰ ਸਿੰਘ ਸਾਹਿਬ ਦਾ ਸਰਪੰਚਾ ਜੀ ਪ੍ਰਿੰਸੀਪਲ ਦਾ ਛੋਟਾ ਭਰਾ ਆ ਜੀ। ਟਾਡਾ ਪੋਤਰਾ ਲੱਗਦਾ ਹੈ ਜਿਹੜਾ ਕਿ ਆਸਟ੍ਰੇਲੀਆ ਵਿੱਚ ਕੁਛ ਸਮਾਂ ਪਹਿਲਾਂ ਗਿਆ ਸੀ ਉਹਨਾਂ ਦਾ ਉੱਤੇ ਚਾਨ ਚੱਕੀ ਤੱਕ ਪਲਟ ਗਿਆ ਤੇ ਜਿਹੜਾ ਇਹ ਕਰਕੇ ਉਹਨਾਂ ਦੀ ਡੈਥ ਹੋ ਗਈ ਤੇ ਉਸ ਉਸ ਵਾਸਤੇ ਆਹੇ ਸਾਰਾ ਪਰਿਵਾਰ ਹਰ ਇੱਕ ਨੂੰ ਸੰਯੋਗ ਦੇਣ ਦੀ ਬੇਨਤੀ ਕਰਦਾ ਹੈ ਕਿਉਂਕਿ ਦੁੱਖ ਦੀ ਘੜੀ ਵਿੱਚ ਦੁੱਖ ਵੰਡਿਆ ਦੁੱਖ ਵੰਡਿਆ ਜਾਂਦਾ ਆਉਣਾ ਸਮਾਂ ਜਿਹੜਾ ਸ਼ਾਂਤੀ ਨਾਲ ਬਤੀਤ ਹੋ ਜਾਏ ਸਾਰਾ ਸੱਜਣਾ ਮਿੱਤਰਾਂ ਸਨੇਆਂ ਨੂੰ ਇਹ ਬੇਨਤੀ ਕਰਦੇ ਕਿ ਹਰ ਇੱਕ ਦਾ ਪਰਿਵਾਰ ਸੁਖੀ ਵਸੇ ਖਸਾਬ ਹੈ ਗੁਰੂ ਜੀ ਕਿੰਨੀ ਉਮਰ ਦੇ ਬੱਚੇ ਦੀ ਤੇ ਉਮਰ ਸੀ 22 ਸਾਲ ਬੱਚੇ ਦੀ ਉਮਰ ਸੀ ਜੀ ਅੱਜ ਤੋਂ ਕੋਈ ਤਕਰੀਬਨ 5 ਸਾਲ ਪਹਿਲੋ ਗਿਆ ਹੈ ਪਲੱਸ 2 ਕਰਕੇ ਗਿਆ ਸੀ ਜੀ ਨਾਂ ਕੀ ਅਰਸ਼ਦੀਪ ਸਿੰਘ ਜੀ ਹਾਂ ਜੀ ਹਾਂ ਜੀ ਤੇ ਹੁਣ ਮਿਲ ਕੇ ਫੈਮਿਲੀ ਪਰਿਵਾਰ ਕੀ ਮੰਗਕਾਣ ਦੇ ਉੱਤੇ ਗਏ ਲੈਣ ਵਾਸਤੇ ਹੁਣ ਉਹਨਾਂ ਦਾ ਪਰਿਵਾਰ ਜਿਹੜਾ ਉਸ ਦਾ ਬਾਪ ਜਿਹੜਾ ਕਿ ਟੀਚਰ ਦੀ ਲੈਣਾ ਉਹ ਅਸਲੀ ਨੌਕਰੀ ਕਰਦੇ ਟੀਚਰ ਦੀ ਤੇ ਉਹ ਤੇ ਉਹਦੀ ਮੰਮੀ ਜਿਹੜੀ ਅਰਸ਼ਦੀਪ ਦੀ ਆ ਉਹ ਆਸਟ੍ਰੇਲੀਆ ਗਏ ਨੇ ਯਾ ਗਾ ਜਿਹੜਾ ਵੀ ਕਾਰਵਾਈ ਉਹ ਕਾਰਵਾਈ ਪੂਰੀ ਕਰਕੇ ਉਸ ਤੋਂ ਬਾਅਦ ਜਦੋਂ ਆਉਣਗੇ ਉਸ ਤੋਂ ਬਾਅਦ ਅਗਲਾ ਪ੍ਰੋਜੈਕਟ